ਸੰਗਰੂਰ ਦੀ ਦਿੜਬਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਦੱਸ ਦਈਏ ਕਿ ਪੁਲਿਸ ਨੇ ਛੇ ਕਿਲੋ ਅਫੀਮ ਦੇ ਸਮੇਤ ਦੋ ਨੌਜਵਾਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ। ਦੱਸ ਦਈਏ ਕਿ ਇੱਕ ਪਾਸੇ ਚੋਣਾਂ ਦਾ ਮੌਸਮ ਹੈ ਤੇ ਦੂਜੇ ਪਾਸੇ ਚੋਣ ਜਾਬਤਾ ਵੀ ਲੱਗਿਆ ਹੋਇਆ ਹੈ ਅਤੇ ਫਿਰ ਵੀ ਨਸ਼ਾ ਤਸਕਰ ਸਰਗਰਮ ਨਜ਼ਰ ਆ ਰਹੇ ਨੇ। ਅਜਿਹਾ ਹੀ ਕੁਝ ਦਿੜਬਾ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਦਿੜਬਾ ਪੁਲਿਸ ਨੇ ਇੱਕ ਡੱਬੇ ਦੇ ਵਿੱਚੋਂ ਛੇ ਕਿਲੋ ਅਫੀਮ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉੱਥੇ ਐਸਐਚਓ ਰਘਵੀਰ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡੀ ਪੁਲਿਸ ਪਾਰਟੀ ਨੇ ਦਿੜਬਾ ਬੱਸ ਸਟੈਂਡ ਦੇ ਉੱਤੇ ਮੌਜੂਦ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਉਮੇਸ਼ ਚੌਧਰੀ ਵਾਸੀ ਲਿਬੋੜੀ ਜ਼ਿਲ੍ਹਾ ਇੰਦੌਰ ਅਤੇ ਅਸ਼ੋਕ ਜ਼ਿਲ੍ਹਾ ਰਾਜਗੜ੍ਹ ਮੱਧ ਪ੍ਰਦੇਸ਼, ਜੋ ਕਿ ਦੋਵੇਂ ਟਰੱਕ ਡਰਾਈਵਰ ਦਾ ਕੰਮ ਕਰਦੇ ਨੇ। ਅਤੇ ਮੁਖਬਰ ਨੇ ਦੱਸਿਆ ਕਿ ਕੰਟੇਨਰ ਦੇ ਵਿੱਚ ਅਫੀਮ ਲੈ ਕੇ ਆ ਰਹੇ ਨੇ ਅਤੇ ਜੋ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਅਫੀਮ ਸਪਲਾਈ ਕੀਤੀ ਜਾਣੀ ਸੀ। ਅਤੇ ਇਸ ਸੰਬੰਧੀ ਐਸਐਚਓ ਰਘਵੀਰ ਸਿੰਘ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਕਾਕੂਵਾਲਾ ਚੈੱਕ ਪੋਸਟ ਦੇ ਉੱਤੇ ਨਾਕਾਬੰਦੀ ਕਰਕੇ ਉਕਤ ਡੱਬੇ ਦੀ ਤਲਾਸ਼ੀ ਲਈ, ਜਿਸ ਦੇ ਵਿੱਚੋਂ ਛੇ ਕਿਲੋ ਅਫੀਮ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਉਕਤ ਦੋਨਾਂ ਵਿਅਕਤੀਆਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਇਹ ਅਫੀਮ ਲੁਧਿਆਣਾ ਖੇਤਰ ਦੇ ਵਿੱਚ ਲਿਜਾਈ ਜਾ ਰਹੀ ਸੀ, ਜਿਸ ਤੇ ਉਕਤ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤਾਂ ਜੋ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਹੈ ਜਿਹੜੀ ਕੀਤੀ ਜਾ ਸਕੇ।
ਇਹ ਕੱਲ ਅਸੀਂ ਗਸ਼ਤ ਦੇ ਸੰਬੰਧ ਦੇ ਵਿੱਚ ਬੱਸ ਸਟੈਂਡ ਦਿੜਬਾ ਮੌਜੂਦ ਸੀਗੇ, ਤਾਂ ਉੱਥੇ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਦੋ ਅ, ਵਿਅਕਤੀ ਉਮੇਸ਼ ਅਤੇ ਇੱਕ ਅ, ਅ, ਅਸ਼ੋਕ ਕੁਮਾਰ ਜੀ, ਜੋ ਕਿ ਐਮਪੀ ਦੇ ਵਿੱਚ ਟਰੱਕ ਡਰਾਈਵਰ ਨੇ ਤੇ ਟ- ਆਪਣੇ ਟਰੱਕ ਕੈਂਟਰ ਦੇ ਵਿੱਚ ਅਫੀਮ ਵੀ ਲੋਡ ਕਰਕੇ ਲੈ ਕੇ ਆ ਰਹੇ ਨੇ, ਜੋ ਕਿ ਅੱਗੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵੇਚਦੇ ਨੇ ਇਹ। ਤਾਂ ਅਸੀਂ ਉਸ ਦੇ ਬਿਹਾਫ ਤੇ ਕਾਕੂ ਵਾਲਾ ਪਿਕਟ ਪਰ ਨਾਕਾਬੰਦੀ ਕੀਤੀ, ਤਾਂ ਸਾਨੂੰ ਵਕਤ ਕਰੀਬ ਚਾਰ ਵਜੇ ਦੇ ਕਰੀਬ ਉੱਥੋਂ ਇੱਕ ਇੱਕ ਕੈਂਟਰ ਅ, ਕੰਟੇਨਰ ਟਰੱਕ ਆਉਂਦਾ ਦਿਖਾਈ ਦਿੱਤਾ, ਜਿਸ ਦੀ ਅਸੀਂ ਚੈਕਿੰਗ ਕੀਤੀ। ਚੈਕਿੰਗ ਦੌਰਾਨ ਸਾਨੂੰ ਇਸ ਕੈਂਟਰ ਦੇ ਵਿੱਚੋਂ ਛੇ ਕਿਲੋ ਅਫੀਮ ਬਰਾਮਦ ਹੋਈ ਹੈ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਚਹਿਲ ਅਤੇ ਮਾਨਯੋਗ ਡੀਐਸਪੀ ਸਾਹਿਬ ਸ੍ਰੀ ਪ੍ਰਿਥਵੀ ਚਹਿਲ ਜੀ ਦੀ ਹਦਾਇਤਾਂ ਮੁਤਾਬਕ ਅਸੀਂ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਅ, ਇਹ ਕੰਮ ਨਹੀਂ ਕਰਨ ਦੇਵਾਂਗੇ।
ਇਹ ਟਰੱਕ ਦੇ ਵਿੱਚ ਕੀ ਕੁਛ ਮਾਲ ਸੀਗਾ ਜੀ, ਹੋਰ ਇਹ ਕਿੱਥੇ ਜਾ ਰਹੇ ਸੀ?
ਇਹ ਸਰ ਇੰਦੌਰ ਤੋਂ ਆਏ ਸੀਗੇ ਤੇ ਇਹਦੇ ਵਿੱਚ ਅ, ਛਿਲਕੇ ਦਾ ਜਿਹੜਾ ਛਿਲਕਾ ਹੈ ਜੀ ਛੋਲਿਆਂ ਦਾ, ਉਹ ਲੋਡ ਹੈ ਤੇ ਇਹ ਲੁਧਿਆਣਾ ਗ- ਜਾ ਰਹੇ ਸੀਗੇ ਤੇ ਉੱਥੇ ਅ, ਇਹਨਾਂ ਦੇ ਦੱਸਣ ਮੁਤਾਬਕ ਵੀ ਜਿਹੜੇ ਟਰਾਂਸਪੋਰਟ ਦੇ ਵਿੱਚ ਡਰਾਈਵਰ ਨੇ, ਉਹਨਾਂ ਨੂੰ ਅਸੀਂ ਅ, ਸਸਤੇ ਭਾਅ ਤੇ ਖਰੀਦ ਕੇ ਅਸੀਂ ਮਹਿੰਗੇ ਭਾਅ ਤੇ ਵੇਚਦੇ ਹਾਂ। ਅਸੀਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ ਤੇ ਬਾਅਦ ਦੇ ਵਿੱਚ ਜੋ ਵੀ ਅ, ਸਾਹਮਣੇ ਤਫਤੀਸ਼ ਆਏਗੀ, ਅਸੀਂ ਫਿਰ ਉਹ
ਕੋਈ ਇਹਨਾਂ ਕੋਲੋਂ ਕਿਸੇ ਤਰ੍ਹਾਂ ਦਾ ਕੋਈ ਮਾਰੂ ਹਥਿਆਰ ਜਾਂ ਕੋਈ ਅਸਲਾ ਵਗੈਰਾ ਵੀ ਮਿਲਿਆ ਜੀ, ਜਾਂ ਫਿਰ ਇਕੱਲਾ ਜਿਹੜਾ ਇਹ ਨਸ਼ਾ ਹੀ ਮਿਲੇਗਾ?
ਨਹੀਂ ਨਹੀਂ ਸਰ, ਇਹਨਾਂ।